ਬਾਈ ਜੀ, ਤਕਰੀਬਨ ਬਾਈ ਸਾਲ ਤੋਂ ਮੈਂ ਕੰਮ ਕਰ ਰਿਹਾ ਜੀ ਪ੍ਰੋਫੈਸ਼ਨ, ਅਤੇ ਮੈਂ ਕਹੂੰਗਾ ਵੀ ਮੈਂ ਹਲੇ ਜਿਹੜਾ ਸਹੀ ਸਟੈਚੂ ਬਣਾਉਣ ਲੱਗਿਆ ਉਹ ਤਿੰਨ ਚਾਰ ਸਾਲ ਤੋਂ ਹੀ ਬਣਾਉਣ ਲੱਗਿਆ। ਪਹਿਲਾਂ ਵੀ ਮੈਂ ਕੰਮ ਕਰਦਾ ਸੀਗਾ ਅਤੇ ਉਹਦੇ 'ਚ ਕਾਰਨ ਕੀ ਹੈ ਵੀ ਬੰਦਾ ਹਮੇਸ਼ਾ ਸਿੱਖਦਾ ਰਹਿੰਦਾ, ਕਲਾਕਾਰ ਕੋਈ ਵੀ ਹਮੇਸ਼ਾ ਸਿੱਖਦਾ ਰਹਿੰਦਾ। ਹੌਲੀ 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 ਉਹਨੂੰ ਬਰੀਕੀਆਂ ਦਾ ਪਤਾ ਲੱਗਣ ਲੱਗ ਜਾਂਦਾ। ਫਿਰ ਉਹ ਮੈਂ ਹਲੇ ਵੀ ਕਹੂੰਗਾ ਮੈਂ ਆਪਦੇ ਆਪ ਨੂੰ ਪੂਰਾ ਨਹੀਂ ਸਮਝਦਾ, ਮੈਂ ਕੰਮ ਕਰੀ ਜਾਂਦਾ ਔਰ ਹਰ ਸਟੈਚੂ ਦੇ ਵਿੱਚ ਮੈਂ ਕੋਈ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਅਸਲੀਅਤ ਦੇ ਨੇੜੇ ਲੈ ਕੇ ਜਾਂਦਾ ਕਲਾਕਾਰੀ ਨੂੰ, ਵੀ ਅਸਲ ਦੇ ਜਿੰਨਾ ਵੀ ਨੇੜੇ ਹੋ ਸਕੇ। ਇਹਦੇ ਦੋ ਤਿੰਨ ਕਾਰਨ ਆ ਜੀ। ਇੱਕ ਤਾਂ ਇਹ ਆ ਵੀ ਅਸੀਂ ਸਟੈਚੂ ਪ੍ਰੋਡਕਸ਼ਨ 'ਚ ਦੇ ਸਕੀਏ, ਦੋ ਹੱਥ ਕਿੰਨਾ ਕੰਮ ਕਰਨਗੇ ਨਾਲ ਹੋਰਾਂ ਵੀ ਬੰਦਿਆਂ ਨੂੰ ਨਾਲ ਲਾ ਕੇ। ਦੂਜੀ ਗੱਲ ਇਹ ਹੈ ਵੀ ਅਸੀਂ ਹਰ ਇੱਕ ਗਾਹਕ ਨੂੰ ਸਟੈਚੂ ਸਹੀ ਰੇਟ 'ਤੇ ਦੇ ਸਕੀਏ। ਦੋ ਚੀਜ਼ਾਂ ਅਸੀਂ ਕੋਸ਼ਿਸ਼ ਕੀਤੀਆਂ ਵੀ ਗਾਹਕ ਵੀ ਸਾਡਾ ਕੰਮ ਆਪਦੇ ਘਰੇ ਲਾ ਸਕੇ, ਉਨੇ ਕੁ ਪੈਸੇ ਜਿੰਨੇ ਕੁ ਉਹਨੇ ਖਰਚ ਕਰਨੇ ਆ, ਅਤੇ ਉਸ ਹਿਸਾਬ ਨਾਲ ਇਹ ਮੈਂ ਕੋਸ਼ਿਸ਼ ਕੀਤੀ ਆ ਵੀ ਆਪਦੀ ਕਲਾ ਨੂੰ ਘਰ ਘਰ ਪਹੁੰਚਾਉਣ ਦੀ ਜਿੰਨਾ ਵੀ ਮੈਂ ਕਰ ਸਕਾਂ ਜੀ।
ਇਹ ਸਾਰਾ ਹੱਥੀਂ ਬਣਦਾ ਜੀ?
ਤਕਰੀਬਨ ਆਹ ਦੇਖੀ ਜਾਂਦੇ ਤੁਸੀਂ ਜੀ, ਆਹ ਦੇਖੋ ਸੰਦ ਪਏ, ਹਾਲੇ ਮੈਂ ਲੱਗਿਆ ਪਿਆ ਕੰਮ ਕਰਨ। ਤਕਰੀਬਨ ਸਾਰਾ ਹੱਥੀਂ ਤਿਆਰ ਕਰਦੇ ਹਾਂ ਜੀ। ਫੇਸ ਤਾਂ ਤਕਰੀਬਨ ਸਾਰਾ ਹੀ ਹੱਥੀਂ, ਬਾਕੀ ਬਾਡੀ ਦੇ ਕੋਲ ਗ੍ਰੈਂਡਰਾਂ ਵਗੈਰਾ ਦਾ ਕੰਮ ਕਰ ਲੈਂਦੇ ਹਾਂ ਅਸੀਂ।
ਤੇ ਕਿਵੇਂ ਲੋਕ ਕੀ ਫੋਟੋ ਦੇ ਕੇ ਜਾਂਦੇ ਆ, ਫੋਟੋ ਤੋਂ ਬਣਾਉਂਦੇ ਹੋ ਜਾਂ ਕਿਵੇਂ ਤੁਸੀਂ ਚਿਹਰਾ ਆਪਣੇ ਜ਼ਿਹਨ ਦੇ ਵਿੱਚ ਉਤਾਰਦੇ?
ਦੇਖੋ ਜੀ, ਪਹਿਲਾਂ ਕਈ ਫੋਟੋ ਸਾਨੂੰ ਵੈਸੇ ਵੀ ਦੇ ਜਾਂਦੇ ਪ੍ਰਿੰਟ ਵੀ, ਜਾਂ ਅੱਜ ਕੱਲ੍ਹ ਤਾਂ ਜ਼ਿਆਦਾ ਦੇਖੋ ਮੋਬਾਇਲ ਹੀ ਚੱਲਦਾ ਜੀ। ਮੋਬਾਇਲ 'ਤੇ ਸਾਨੂੰ ਪੀ ਡੀ ਐਫ ਭੇਜ ਦਿੰਦੇ ਆ, ਅਸੀਂ ਚਿਹਰਾ ਬਣਾ ਦਿੰਦੇ ਹਾਂ, ਨਾਲ ਬਾਡੀ ਬਣਾ ਦਿੰਦੇ ਹਾਂ। ਮੈਂ ਕਹੂੰਗਾ ਵੀ ਜਿੰਨੇ ਮੈਂ ਹੁਣ ਤੱਕ ਸਟੈਚੂ ਬਣਾਏ ਆ, ਇਹਦੇ 'ਚੋਂ ਪੰਜਾਹ ਪਰਸੈਂਟ ਲੋਕ ਹੀ ਮੈਨੂੰ ਮਿਲੇ ਆ, ਬਾਕੀ ਤਾਂ ਸਾਰਾ ਔਨਲਾਈਨ ਹੀ ਚੱਲਿਆ ਕੰਮ ਜੀ।
ਇੱਕ ਜਿਹੜੇ ਤੁਹਾਡੇ ਵੱਲੋਂ ਸਟੈਚੂ ਬਣਾਏ ਗਏ ਆ, ਉਹ 'ਚ ਇੱਕ ਖਾਸ ਗੱਲ ਦੇਖੀ ਹੈ, ਕਿਉਂਕਿ ਆਮ ਤੌਰ 'ਤੇ ਜਿਹੜੇ ਸਟੈਚੂ ਦੇਖੀ ਦੇ ਆ ਉਹਨਾਂ ਦੇ ਕੱਪੜੇ ਜਿਹੜੇ ਆ ਓਰੀਜਨਲ ਨਹੀਂ ਪਾਏ ਹੁੰਦੇ। ਤੁਹਾਡੇ ਜਿਹੜੇ ਸਟੈਚੂ ਹੈ ਉਹਨਾਂ ਦੇ ਕੱਪੜੇ ਵੀ ਓਰੀਜਨਲ ਪਾਏ ਹੁੰਦੇ ਆ ਔਰ ਹੂਬਹੂ ਐਂ ਲੱਗਦਾ ਜਿੰਦਾ ਇਨਸਾਨ ਬੈਠਾ।
ਅਸੀਂ ਹ ਸਾਰੇ ਤਰ੍ਹਾਂ ਦੇ ਕੰਮ ਕਰਦੇ ਹਾਂ। ਜਿਹੜਾ ਗੁਰਦੁਆਰੇ ਮੰਦਰਾਂ ਦੇ ਵਿੱਚ ਜਾਂਦੇ ਉਹਨਾਂ ਦੇ ਫਿਕਸ ਕੱਪੜੇ ਹੁੰਦੇ ਆ, ਜਿਹੜੇ ਆਮ ਸਟੈਚੂ ਹੁੰਦਾ। ਜਿਹੜੇ ਘਰਾਂ 'ਚ ਲੱਗਦੇ ਉਹ ਭਾਵਨਾਵਾਂ ਜੁੜੀਆਂ ਬਜ਼ੁਰਗਾਂ ਦੇ, ਉਹ ਸਾਨੂੰ ਓਰੀਜਨਲ ਕੱਪੜੇ ਪਾ ਕੇ ਦਿਓ, ਓਰੀਜਨਲ ਪੱਗ, ਅਸੀਂ ਪੱਗ ਬੰਨੀਏ, ਕੱਪੜੇ ਚੇਂਜ ਕਰੀਏ, ਸਾਨੂੰ ਫੀਲਿੰਗ ਆਵੇ। ਉਹ ਤਾਂ ਕਰਕੇ ਉਹਦੇ ਨਾਲ ਬਹੁਤ ਅਸਲੀਅਤ ਦੇ ਨੇੜੇ ਜਿਹਾ ਲੈ ਜਾਂਦਾ ਕੰਮ।
ਕਿੰਨੀਆਂ ਕੁ ਬਣਾ ਚੁੱਕੇ ਹੋ ਔਰ ਕਿੱਥੇ ਕਿੱਥੇ ਤੱਕ ਜਾਂਦੇ ਸਟੈਚੂ ਤੁਹਾਡੇ?
ਇਹ ਜਿਹੜੇ ਓਰੀਜਨਲ ਕੱਪੜੇ ਵਾਲੇ ਮੈਂ ਪੱਚੀ ਤੀਹ ਸਟੈਚੂ ਬਣਾ ਚੁੱਕਿਆ ਜੀ, ਤਕਰੀਬਨ ਸਾਰੇ ਇੰਡੀਆ 'ਚ ਹੀ ਜਾਂਦੇ ਹੁਣ ਤਾਂ ਬਣ ਕੇ ਜੀ। ਇੱਕ ਅਸਾਮ ਦੇ ਵਿੱਚ ਵੀ ਗਿਆ ਜੀ ਸਾਡਾ ਸਟੈਚੂ ਬਣ ਕੇ, ਗੁਹਾਟੀ ਕੋਲ, ਅਤੇ ਉਹ ਇੱਥੋਂ ਤਿਆਰ ਕਰਕੇ ਉਹ ਵੀ। ਇੱਕ ਆਗਰੇ ਵੀ ਦੋ ਤਿੰਨ ਸਟੈਚੂ ਗਏ ਆ ਜੀ ਬਣ ਕੇ।
ਵਿਦੇਸ਼ਾਂ 'ਚ ਵੀ ਜਾਂਦੇ ਨੇ?
ਹੈਂ ਜੀ, ਹਾਂਜੀ ਹਾਂਜੀ।
ਵਿਦੇਸ਼ 'ਚ ਵੀ ਜਾਂਦੇ?
ਇੱਕ ਅਮੈਰੀਕਾ ਗਿਆ ਸਟੈਚੂ ਬਣ ਕੇ, ਇੱਕ ਕੈਨੇਡਾ ਗਿਆ ਅਤੇ ਇੱਕ ਹਾਲੇ ਸ਼ੁਰੂ ਕੀਤਾ ਵਾ ਬਾਹਰ ਵਾਸਤੇ ਸਟੈਚੂ। ਜਾਂਦੇ ਉਹ ਬਾਏ ਏਅਰ ਜਾਂਦੇ ਆ, ਜੇ ਜ਼ਿਆਦਾ ਹਮੇ ਸਟੈਚੂ ਹੁਣ ਕੰਟੇਨਰ ਦੇ ਵਿੱਚ ਵੀ ਜਾਂਦੇ ਆ।
ਕਿੰਨਾ ਕੁ ਟਾਈਮ ਕਿੰਨਾ ਕੁ ਲੱਗਦਾ ਇਸ ਨੂੰ ਬਣਾਉਣ ਨੂੰ ਔਰ ਕਿੰਨਾ ਕੁ ਖਰਚਾ ਆਉਂਦਾ?
ਇਹ 'ਤੇ ਡੇਢ ਡੇਢ ਤੋਂ ਦੋ ਮਹੀਨੇ ਲੱਗ ਜਾਂਦੇ ਜੀ ਤਕਰੀਬਨ।
ਖਰਚਾ ਕਿੰਨਾ ਕੁ ਆਉਂਦਾ?
ਖਰਚਾ ਇਹ ਜਿਹੜਾ ਰੀਜਨਲ ਸਟੈਚੂ ਹੈ ਪਚਾਨਵੇਂ ਹਜ਼ਾਰ ਤੋਂ ਸ਼ੁਰੂ ਹੋ ਕੇ ਡੇਢ ਲੱਖ ਦੇ ਵਿੱਚ ਵਿੱਚ ਤਿਆਰ ਹੁੰਦਾ ਜੀ।
ਕਿਹੜੀਆਂ ਕਿਹੜੀਆਂ ਖਾਸ ਸ਼ਖਸੀਅਤਾਂ 'ਤੇ ਤੁਸੀਂ ਬਣਾ ਚੁੱਕੇ ਹੋ ਸਟੈਚੂ?
ਦੇਖੋ ਜੀ, ਹੁਣ ਤੱਕ ਜਿਵੇਂ ਸਿੱਧੂ ਮੂਸੇਵਾਲਾ ਬਾਈ ਹੋ ਗਿਆ ਜੀ, ਨੰਗਲ ਅੰਬੀਆਂ ਹੋ ਗਿਆ, ਅਤੇ ਬਾਕੀ ਹੋਰ ਵੀ ਕਾਫੀ ਮਸ਼ਹੂਰ ਜਿਹੜੀਆਂ ਸ਼ਖਸੀਅਤਾਂ ਉਹਨਾਂ ਸ਼ੁਰੂ ਕੀਤੇ ਵੇ ਸਟੈਚੂ ਮੇਰੇ, ਜਿਵੇਂ ਕਾਰਗਿਲ ਦੇ ਵਿੱਚ ਸ਼ਹੀਦ ਜਿਹੜੇ ਫੌਜੀ ਉਹਨਾਂ ਦੇ ਵੀ ਕਰੀ ਜਾਂਦੇ ਤਿਆਰ।
ਹਾਲ ਹੀ ਦੇ ਵਿੱਚ ਇੱਕ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ ਸੀ ਕਾਫੀ ਸੁਰਖੀਆਂ ਦੇ ਵਿੱਚ, ਇੱਕ ਪੁਲਿਸ ਕਰਮੀ ਦੀ ਜਿਹੜੀ ਹੈ ਸਟੈਚੂ ਬਣਾਇਆ ਸੀਗਾ, ਉਹਦੀ ਪੱਗ ਬੜੀ ਸੋਹਣੀ ਸੀ, ਵਰਦੀ ਬੜੀ ਸੋਹਣੀ ਪਾਈ ਹੋਈ ਸੀ।
ਦੇਖੋ ਜੀ, ਉਹ ਬਹੁਤ ਸੋਹਣਾ ਸਟੈਚੂ ਜਚਿਆ, ਸਾਨੂੰ ਆਪ ਨੂੰ ਐਂ ਲੱਗਦਾ ਵੀ ਹੁਣ ਤੱਕ ਜਿੰਨੇ ਵੀ ਅਸੀਂ ਸਟੈਚੂ ਬਣਾਏ ਵੀ ਸਭ ਤੋਂ ਸੋਹਣਾ ਬਣਿਆ, ਬਹੁਤ ਰੀਜਨਲਟੀ ਦੇ ਨੇੜੇ ਜਾ ਵੜਿਆ। ਜਾਣੀ ਮੈਂ ਉਹਨੂੰ ਮੰਨਦਾ ਸੀਗਾ ਵੀ ਮੈਂ ਨੱਬੇ ਪਰਸੈਂਟ ਕੰਮ ਕੀਤਾ ਅਤੇ ਉਹਨਾਂ ਦੇ ਪਰਿਵਾਰ 'ਚ ਜਦੋਂ ਅਸੀਂ ਜਾ ਕੇ ਸਟੈਚੂ ਰੱਖਿਆ ਤਾਂ ਸਾਰਾ ਆਂਢ ਗੁਆਂਢ। ਅਤੇ ਇੱਕ ਖਾਸੀਅਤ ਹੋਰ ਆ, ਥੋੜ੍ਹੀ ਜਿਹੀ ਗੱਲ ਮੈਂ ਵਿੱਚ ਇੱਕ ਐਡ ਕਰਦਾ ਵੀ ਉਹਨਾਂ ਨੇ ਨਵਾਂ ਘਰ ਪਾਇਆ ਸੀ। ਜਿਹੜਾ ਉਹਨਾਂ ਦਾ ਲੜਕਾ ਸੀ ਉਹਨੇ ਕਿਹਾ ਸੀ ਵੀ ਜਦੋਂ ਮੈਂ ਨਵੇਂ ਘਰ ਦੇ ਵਿੱਚ ਪ੍ਰਵੇਸ਼ ਕਰੂੰਗਾ ਤਾਂ ਡੈਡੀ ਜੀ ਦਾ ਸਟੈਚੂ ਪਹਿਲਾਂ ਰੱਖ ਕੇ ਫਿਰ ਪ੍ਰਵੇਸ਼ ਕਰੂੰਗਾ। ਉਹ ਨਵੇਂ ਘਰ 'ਚ ਗਏ, ਸਟੈਚੂ ਲਾਇਆ ਅਤੇ ਜਦੋਂ ਅਸੀਂ ਉਹ ਸਟੈਚੂ ਉੱਥੇ ਰੱਖਿਆ, ਉਹਨਾਂ ਦੇ ਆਂਢ ਗੁਆਂਢ ਜਾਂ ਸਾਰੇ ਉਹਨਾਂ ਦੀਆਂ ਤਾਈਆਂ ਚਾਚੀਆਂ ਨੇ ਦੇਖਿਆ ਤਾਂ ਉਹ ਸੌ ਪਰਸੈਂਟ ਹੀ ਕਹਿੰਦੇ ਯਾਰ ਸਹੀ ਆ, ਸੌ ਪਰਸੈਂਟ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਕਿ ਜਦੋਂ ਲੋਕ ਖੁਸ਼ ਹੁੰਦੇ ਤੁਹਾਡੀ ਕਲਾ ਨੂੰ ਦੇਖ ਕੇ?
ਬਹੁਤ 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 ਖੁਸ਼ੀ ਹੁੰਦੀ ਹੈ ਜੀ। ਠੀਕ ਹੈ, ਸਾਥੋਂ ਮਿਸਟੇਕਾਂ ਵੀ ਰਹਿ ਜਾਂਦੀਆਂ। ਮਿਸਟੇਕਾਂ ਕਿੱਥੇ ਰਹਿੰਦੀਆਂ? ਕਈ ਵਾਰੀ ਫੋਟੋਗ੍ਰਾਫੀ ਦੇ ਵਿੱਚ ਕੋਈ ਫੋਟੋ ਦਾ ਐਂਗਲ ਵਿੰਗਾ ਟੇਢਾ ਹੋ ਗਿਆ, ਨਹੀਂ ਸਮਝ ਲੱਗੀ, ਜਾਂ ਕੋਈ ਫੋਟੋ ਪੁਰਾਣੀ ਹੋ ਗਈ, ਜਾਂ ਕਿ ਫੋਟੋ ਦੇ ਪਿਕਸਲ ਜ਼ਿਆਦਾ ਫਟੇ ਵੇ ਹੁਣ ਪੁਰਾਣੀ ਫੋਟੋ, ਉੱਥੇ ਜਾ ਕੇ ਤਾਂ ਫਿਰ ਮਾੜਾ ਮੋਟਾ ਰਹਿ ਜਾਂਦਾ। ਹਾਂ, ਜਿਹੜਾ ਬੰਦਾ ਰੀਜਨਲ ਦੇਖਿਆ ਹੋਵੇ, ਕਈ ਹੁਣ ਮਹਾਂਪੁਰਸ਼ਾਂ ਦੇ ਮੈਂ ਬਣਾਏ, ਉਹ ਮੈਂ ਰੀਜਨਲ ਦੇਖੇ ਸੀ, ਬੜੇ ਸੋਹਣੇ ਲੱਗੇ, ਬਹੁਤ ਸੋਹਣੇ ਫੋਟੋ ਬਣੇ। ਇੱਕ ਇੱਧਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੈ, ਜੋਗੀ ਕਾਲੀਨਾਥ ਜੀ ਦਾ ਫੋਟੋ ਬਣਾਇਆ, ਬੜਾ ਸੋਹਣਾ ਸਟੈਚੂ ਬਣਿਆ ਜੀ ਉਹ। ਮਤਲਬ ਐਂ ਵਧੀਆ ਵੀ ਕੰਮ ਕੀਤੀ ਹੈ ਜੀ।